ਧਿਆਨਦੇਣ ਯੋਗ ਬਹੁਤ ਹੀ ਕੰਮ ਦੀਆਂ ਗੱਲਾਂ ਜ਼ਰੂਰ ਸੁਣੋ। ਨੰਬਰ 1, ਜੇਕਰ ਤੁਸੀਂ ਆਪਣੇ ਚਿਹਰੇ ਉੱਪਰ ਨੈਚੁਰਲ ਬਲੀਚ ਲਗਾਉਣਾ ਚਾਹੁੰਦੇ ਹੋ ਤਾਂ ਇੱਕ ਟਮਾਟਰ ਦੇ 2 ਪੀਸ ਕੱਟ ਲਓ, ਉਹਨਾਂ ਉੱਪਰ ਹਲਦੀ ਲਗਾ ਕੇ ਆਪਣੇ ਚਿਹਰੇ ਉੱਪਰ ਫੇਰੋ। ਇਹ ਬਲੀਚ ਦਾ ਹੀ ਕੰਮ ਕਰਦੇ ਹਨ, ਜਿਸ ਨਾਲ ਤੁਹਾਡੇ ਚਿਹਰੇ ਉੱਪਰ ਕੁਦਰਤੀ ਨਿਖਾਰ ਆਵੇਗਾ। ਨੰਬਰ 2, ਭੁੰਨੇ ਹੋਏ ਛੋਲੇ ਰੋਜ਼ਾਨਾ ਇੱਕ ਮੁੱਠੀ ਜ਼ਰੂਰ ਖਾਓ। ਇਹਨਾਂ ਨਾਲ ਸਰੀਰ ਨੂੰ ਬਹੁਤ ਤਾਕਤ ਮਿਲਦੀ ਹੈ ਤੇ ਨਾਲ ਹੀ ਸਾਡੇ ਸਰੀਰ ਅੰਦਰ ਵਾਲੀਆਂ ਘਾਟਾਂ ਨੂੰ ਇਹ ਪੂਰਾ ਕਰਨ ਦਾ ਕੰਮ ਕਰਦੇ ਹਨ। ਨੰਬਰ 3, ਜੇਕਰ ਤੁਸੀਂ ਆਪਣੇ ਵਾਲਾਂ ਨੂੰ ਚਮਕਦਾਰ ਤੇ ਮੁਲਾਇਮ ਬਣਾਉਣਾ ਚਾਹੁੰਦੇ ਹੋ ਤਾਂ ਸ਼ੈਂਪੂ ਵਿੱਚ ਐਲੋਵੇਰਾ ਜੈਲ ਮਿਲਾ ਕੇ ਆਪਣੇ ਵਾਲ ਧੋ ਲਓ, ਖੁਦ ਦੇਖ ਕੇ ਹੈਰਾਨ ਹੋਵੋਗੇ। ਨੰਬਰ 4, ਸ਼ਹਿਦ ਵਿੱਚ ਨਿੰਬੂ ਦਾ ਰਸ ਮਿਲਾ ਕੇ ਆਪਣੇ ਚਿਹਰੇ ਉੱਪਰ ਲਗਾ ਲਓ, ਕਦੇ ਵੀ ਝੁਰੜੀਆਂ ਨਹੀਂ ਪੈਂਦੀਆਂ। ਨੰਬਰ 5, ਜੇਕਰ ਤੁਹਾਡੀ ਕੂਹਣੀ ਕਾਲੀ ਹੋ ਗਈ ਹੈ ਤਾਂ ਇਸ ਲਈ ਕੋਲਗੇਟ ਵਿੱਚ ਚੀਨੀ ਤੇ ਥੋੜਾ ਜਿਹਾ ਨਿੰਬੂ ਦਾ ਰਸ ਮਿਲਾ ਕੇ ਕਾਲੀ ਕੂਹਣੀ ਉੱਪਰ ਲਗਾ ਲਓ। ਕੁਝ ਸਮਾਂ ਰੱਖੋ, ਫਿਰ ਇਸ ਨੂੰ ਰਗੜ ਕੇ ਸਾਫ਼ ਪਾਣੀ ਨਾਲ ਧੋ ਦਿਓ। ਇਸ ਨਾਲ ਤੁਹਾਡੀ ਕੂਹਣੀ ਬਿਲਕੁਲ ਸਾਫ਼ ਹੋ ਜਾਵੇਗੀ। ਨੰਬਰ 6, ਜੇਕਰ ਤੁਸੀਂ ਆਪਣੇ ਬੁੱਲ੍ਹਾਂ ਨੂੰ ਫਟਣ ਤੋਂ ਰੋਕਣਾ ਹੈ ਤੇ ਨਾਲ ਹੀ ਗੁਲਾਬੀ ਕਰਨਾ ਚਾਹੁੰਦੇ ਹੋ ਤਾਂ ਇਹ ਨੁਕਤਾ ਬਹੁਤ ਹੀ ਕਾਰਗਰ ਹੈ। ਥੋੜੀ ਜਿਹੀ ਵੈਸਲੀਨ ਲਓ, ਫਿਰ ਇਸ ਵਿੱਚ ਅੱਧਾ ਚਮਚ ਚੀਨੀ ਦਾ ਤੇ 1 ਚਮਚ ਸ਼ਹਿਦ ਦਾ, 2 ਬੂੰਦਾਂ ਨਿੰਬੂ ਦੇ ਰਸ ਦੀਆਂ ਚੰਗੀ ਤਰ੍ਹਾਂ ਨਾਲ ਮਿਕਸ ਕਰਕੇ ਆਪਣੇ ਬੁੱਲ੍ਹਾਂ ਉੱਪਰ ਲਗਾ ਕੇ ਹਲਕੇ ਹੱਥਾਂ ਨਾਲ ਮਸਲੋ, ਫਿਰ ਇਸ ਨੂੰ ਪਾਣੀ ਨਾਲ ਧੋ ਦਿਓ, ਤੁਹਾਨੂੰ ਬਹੁਤ ਵਧੀਆ ਨਤੀਜਾ ਮਿਲੇਗਾ। ਨੰਬਰ 7, ਸਰਦੀਆਂ ਵਿੱਚ ਅਕਸਰ ਪੈਰ ਰੁੱਖੇ-ਰੁੱਖੇ ਤੇ ਅੱਡੀਆਂ ਫਟ ਜਾਂਦੀਆਂ ਹਨ। ਇਸ ਤੋਂ ਬਚਣ ਲਈ ਇੱਕ ਟੱਬ ਵਿੱਚ ਹਲਕਾ ਗੁਣਗੁਣਾ ਪਾਣੀ ਪਾਓ, ਫਿਰ ਉਸ ਵਿੱਚ ਥੋੜਾ ਜਿਹਾ ਸ਼ੈਂਪੂ ਪਾ ਕੇ ਚੰਗੀ ਤਰ੍ਹਾਂ ਨਾਲ ਮਿਕਸ ਕਰੋ ਤੇ ਫਿਰ ਆਪਣੇ ਪੈਰਾਂ ਨੂੰ 15-20 ਮਿੰਟ ਲਈ ਇਸ ਪਾਣੀ ਵਿੱਚ ਭਿਉਂ ਕੇ ਰੱਖੋ ਤੇ ਫਿਰ ਸਾਫ਼ ਪਾਣੀ ਨਾਲ ਧੋ ਲਓ ਤੇ ਫਿਰ ਨਾਰੀਅਲ ਦਾ ਤੇਲ ਲਗਾ ਕੇ ਮਾਲਿਸ਼ ਕਰ ਲਓ। ਇਸ ਤਰ੍ਹਾਂ ਕਰਨਾ ਪੂਰੀਆਂ ਸਰਦੀਆਂ ਤੁਹਾਡੇ ਪੈਰ ਖਰਾਬ ਨਹੀਂ ਹੋਣਗੇ। ਨੰਬਰ 8, ਜਦੋਂ ਵੀ ਤੁਸੀਂ ਸਾਗ ਨੂੰ ਤੜਕਾ ਲਗਾਉਂਦੇ ਹੋ ਤਾਂ ਜੇਕਰ ਤੁਸੀਂ ਉਸ ਨੂੰ ਅਦਰਕ ਲਸਣ ਦਾ ਹੀ ਤੜਕਾ ਲਗਾਓ ਤਾਂ ਸਾਗ ਕਦੇ ਵੀ ਮੂੰਹੋਂ ਨਹੀਂ ਲਹਿੰਦਾ, ਕਿਉਂਕਿ ਜਦੋਂ ਅਸੀਂ ਇਸ ਵਿੱਚ ਪਿਆਜ਼ ਪਾਉਂਦੇ ਹਾਂ ਤਾਂ ਉਸ ਨਾਲ ਸਾਗ ਮਿੱਠਾ ਮਿੱਠਾ ਬਣ ਜਾਂਦਾ ਹੈ। ਨੰਬਰ 9, ਸਰਦੀਆਂ ਦੇ ਮੌਸਮ ਵਿੱਚ ਕੱਪੜੇ ਧੋਣ ਸਮੇਂ ਆਪਣੇ ਹੱਥਾਂ ਉੱਪਰ ਗਲਵਜ਼ ਪਾ ਲਓ, ਇਸ ਨਾਲ ਤੁਹਾਡੇ ਹੱਥ ਖਰਾਬ ਨਹੀਂ ਹੋਣਗੇ। ਨੰਬਰ 10, ਜਦੋਂ ਵੀ ਔਰਤਾਂ ਬਾਥਰੂਮ ਨੂੰ ਧੋਂਦੀਆਂ ਹਨ ਤਾਂ ਉਸ ਲਈ ਹਮੇਸ਼ਾ ਹਲਕਾ ਗਰਮ ਪਾਣੀ ਜ਼ਰੂਰ ਵਰਤੋ, ਇਸ ਨਾਲ ਬਾਥਰੂਮ ਦੀ ਸਫਾਈ ਵਧੀਆ ਤਰੀਕੇ ਨਾਲ ਹੋ ਜਾਂਦੀ ਹੈ। ਨੰਬਰ 11, ਜੇਕਰ ਤੁਸੀਂ ਘਰ ਵਿੱਚ ਲੱਗੀਆਂ ਟੂਟੀਆਂ ਨੂੰ ਚਮਕਾਉਣਾ ਚਾਹੁੰਦੇ ਹੋ ਤਾਂ ਇੱਕ ਸਪੰਜ ਉੱਪਰ ਹਲਕਾ ਜਿਹਾ ਸ਼ੈਂਪੂ ਲਗਾ ਲਓ ਤੇ ਫਿਰ ਟੂਟੀਆਂ ਉੱਪਰ ਹਲਕੇ ਹੱਥਾਂ ਨਾਲ ਫੇਰ ਦਿਓ। ਇਸ ਨਾਲ ਟੂਟੀਆਂ ਬਹੁਤ ਹੀ ਜ਼ਿਆਦਾ ਚਮਕ ਜਾਣਗੀਆਂ, ਇਸ ਤਰ੍ਹਾਂ ਲੱਗਣਗੀਆਂ ਜਿਵੇਂ ਨਵੀਆਂ ਹੀ ਲਗਵਾਈਆਂ ਹੋਣ। ਨੰਬਰ 12, ਜਦੋਂ ਵੀ ਤੁਸੀਂ ਪਿਆਜ਼ ਦਾ ਛਿਲਕਾ ਉਤਾਰਦੇ ਹੋ ਤਾਂ ਉਸ ਦੀ ਹਮੇਸ਼ਾ ਇੱਕ ਪਰਤ ਹੀ ਉਤਾਰਨੀ ਚਾਹੀਦੀ ਹੈ, ਕਿਉਂਕਿ ਕਈ ਔਰਤਾਂ ਨੂੰ ਆਦਤ ਹੁੰਦੀ ਹੈ ਕਿ ਉਹ ਮੋਟਾ-ਮੋਟਾ ਛਿਲਕਾ ਉਤਾਰ ਦਿੰਦੀਆਂ ਹਨ, ਜਿਸ ਨਾਲ ਪਿਆਜ਼ ਵੇਸਟ ਵਿੱਚ ਜਾਂਦਾ ਹੈ। ਨੰਬਰ 23, ਸਰਦੀਆਂ ਦੇ ਮੌਸਮ ਵਿੱਚ ਵੱਧ ਤੋਂ ਵੱਧ ਲਸਣ ਦਾ ਸੇਵਨ ਜ਼ਰੂਰ ਕਰੋ, ਇਹ ਤੁਹਾਡੇ ਸਰੀਰ ਨੂੰ ਗਰਮ ਰੱਖੇਗਾ, ਜਿਸ ਨਾਲ ਤੁਸੀਂ ਸਰਦੀਆਂ ਤੋਂ ਬਚੇ ਰਹੋਗੇ।
ਨੰਬਰ 14, ਸਰਦੀਆਂ ਦੇ ਮੌਸਮ ਵਿੱਚ ਰਾਤ ਨੂੰ ਸੌਣ ਤੋਂ ਪਹਿਲਾਂ ਬਦਾਮ ਜਾਂ ਫਿਰ ਕਿਸੇ ਵੀ ਕਰੀਮ ਨਾਲ ਆਪਣੀਆਂ ਅੱਖਾਂ ਦੇ ਆਸ-ਪਾਸ ਹਲਕੇ ਹੱਥਾਂ ਨਾਲ ਮਾਲਿਸ਼ ਜ਼ਰੂਰ ਕਰੋ, ਕਿਉਂਕਿ ਇਹਨਾਂ ਦਿਨਾਂ ਵਿੱਚ ਸਕਿਨ ਡਰਾਈ ਹੋ ਜਾਂਦੀ ਹੈ, ਜਿਸ ਨਾਲ ਝੁਰੜੀਆਂ ਪੈਣੀਆਂ ਸ਼ੁਰੂ ਹੋ ਜਾਂਦੀਆਂ ਹਨ। ਨੰਬਰ 15, ਜੇਕਰ ਤੁਹਾਨੂੰ ਗਲੇ ਸੰਬੰਧੀ ਕੋਈ ਵੀ ਸਮੱਸਿਆ ਹੈ ਤਾਂ ਸ਼ਹਿਦ ਵਿੱਚ ਅਦਰਕ, ਕਾਲੀ ਮਿਰਚ ਅਤੇ ਕਾਲਾ ਨਮਕ ਮਿਲਾ ਕੇ ਥੋੜਾ ਜਿਹਾ ਲੈ ਲਓ, ਗਲੇ ਦੀ ਸਮੱਸਿਆ ਦੂਰ ਹੋ ਜਾਵੇਗੀ। ਨੰਬਰ 16, ਅਕਸਰ ਸਰਦੀਆਂ ਦੇ ਮੌਸਮ ਵਿੱਚ ਅਸੀਂ ਪਾਣੀ ਬਹੁਤ ਘੱਟ ਪੀਂਦੇ ਹਾਂ, ਜਿਸ ਕਾਰਨ ਸਾਡੇ ਚਿਹਰੇ ਉੱਪਰ ਝੁਰੜੀਆਂ ਪੈ ਜਾਂਦੀਆਂ ਹਨ। ਇਸ ਤੋਂ ਬਚਣ ਲਈ ਪਾਣੀ ਵੱਧ ਤੋਂ ਵੱਧ ਪੀਵੋ। ਠੰਡਾ ਨਹੀਂ ਪੀਤਾ ਜਾਂਦਾ ਤਾਂ ਕੋਸਾ ਕਰਕੇ ਜ਼ਰੂਰ ਪੀਵੋ। ਨੰਬਰ 17, ਵਾਲਾਂ ਨੂੰ ਧੋਣ ਤੋਂ ਪਹਿਲਾਂ ਨਾਰੀਅਲ ਦੇ ਤੇਲ ਵਿੱਚ ਇੱਕ ਕੈਪਸੂਲ ਵਿਟਾਮਿਨ ਈ ਦਾ ਤੇ ਘਰ ਦੀ ਐਲੋਵੇਰਾ ਦੀ ਜੈਲ ਮਿਕਸ ਕਰਕੇ ਵਾਲਾਂ ਉੱਪਰ ਲਗਾ ਲਓ। ਇਸ ਨਾਲ ਵਾਲਾਂ ਨੂੰ ਚਮਕ ਮਿਲੇਗੀ ਤੇ ਨਾਲ ਹੀ ਝੜਨੇ ਵੀ ਬੰਦ ਹੋ ਜਾਣਗੇ। ਨੰਬਰ 18, ਜਦੋਂ ਵੀ ਤੁਸੀਂ ਘਰ ਵਿੱਚ ਪਈਆਂ ਬਾਲਟੀਆਂ ਨੂੰ ਸਾਫ਼ ਕਰਦੇ ਹੋ ਤਾਂ ਜਰਾਬ ਵਿੱਚ ਸਾਬਣ ਪਾ ਕੇ ਸਾਫ਼ ਕਰੋ। ਇਸ ਨਾਲ ਬਾਲਟੀ ਸੌਖੀ ਤੇ ਚੰਗੀ ਤਰ੍ਹਾਂ ਨਾਲ ਸਾਫ਼ ਹੋ ਜਾਂਦੀ ਹੈ। ਨੰਬਰ 19, ਕਦੇ ਵੀ ਪੁਰਾਣੀਆਂ ਜਰਾਬਾਂ ਨੂੰ ਸੁੱਟਣਾ ਨਹੀਂ ਚਾਹੀਦਾ, ਕਿਉਂਕਿ ਘਰ ਵਿੱਚ ਕੰਮ ਕਰਨ ਦੇ ਲਈ ਇਹ ਬਹੁਤ ਹੀ ਕੰਮ ਆਉਂਦੀਆਂ ਹਨ, ਜੋ ਕੰਮਾਂ ਨੂੰ ਸੌਖਾ ਕਰ ਦਿੰਦੀਆਂ ਹਨ। ਨੰਬਰ 20, ਜਦੋਂ ਵੀ ਔਰਤਾਂ ਬਰਤਨਾਂ ਨੂੰ ਸਾਫ਼ ਕਰਦੀਆਂ ਹਨ, ਉਸ ਸਮੇਂ ਕਦੇ-ਕਦੇ ਨਿੰਬੂ ਰਸ ਤੇ ਮਿੱਠਾ ਸੋਡੇ ਦੀ ਵਰਤੋਂ ਵੀ ਜ਼ਰੂਰ ਕਰੋ। ਇਸ ਨਾਲ ਬਰਤਨਾਂ ਵਿੱਚ ਬਹੁਤ ਚਮਕ ਆਉਂਦੀ ਹੈ। ਨੰਬਰ 21, ਕੱਪੜਿਆਂ ਨੂੰ ਘਰ ਵਿੱਚ ਹੀ ਵਧੀਆ ਤਰੀਕੇ ਨਾਲ ਡਰਾਈ ਕਲੀਨ ਕੀਤਾ ਜਾ ਸਕਦਾ ਹੈ। ਇਸ ਲਈ ਪਾਣੀ ਵਿੱਚ ਸ਼ੈਂਪੂ ਅਤੇ ਈਜ਼ੀ ਚੰਗੀ ਤਰ੍ਹਾਂ ਨਾਲ ਮਿਲਾ ਲਓ। ਫਿਰ ਇਸ ਪਾਣੀ ਵਿੱਚ ਕੱਪੜੇ ਭਿਉਂ ਦਿਓ ਤੇ ਕੁਝ ਸਮੇਂ ਬਾਅਦ ਹੱਥਾਂ ਦੀ ਮਦਦ ਨਾਲ ਮਲ ਕੇ ਸਾਫ਼ ਪਾਣੀ ਨਾਲ ਧੋ ਦਿਓ। ਇਸ ਤਰੀਕੇ ਨਾਲ ਤੁਹਾਡੇ ਕੱਪੜੇ ਬਿਲਕੁਲ ਸਾਫ਼ ਹੋ ਜਾਣਗੇ। ਨੰਬਰ 22, ਜਦੋਂ ਵੀ ਤੁਸੀਂ ਸਾਬਣ ਨਾਲ ਹੱਥ ਧੋਂਦੇ ਹੋ ਤਾਂ ਉਸ ਤੋਂ ਬਾਅਦ ਸਾਬਣ ਨੂੰ ਚੰਗੀ ਤਰ੍ਹਾਂ ਨਾਲ ਧੋ ਕੇ ਹੀ ਰੱਖੋ, ਕਿਉਂਕਿ ਸਾਡੇ ਹੱਥਾਂ ਦੇ ਗੰਦੇ ਕੀਟਾਣੂ ਦੂਸਰੇ ਵਿਅਕਤੀ ਲਈ ਬਿਮਾਰੀ ਦਾ ਕਾਰਨ ਬਣ ਸਕਦੇ ਹਨ। ਨੰਬਰ 23, ਬਾਥਰੂਮ ਵਿੱਚ ਹੀ ਹਮੇਸ਼ਾ ਪਿਸ਼ਾਬ ਕਰਨਾ ਚਾਹੀਦਾ ਹੈ ਤੇ ਨਾਲ ਹੀ ਪਿਸ਼ਾਬ ਕਰਨ ਤੋਂ ਬਾਅਦ ਪਾਣੀ ਵੀ ਜ਼ਰੂਰ ਡੋਲੋ, ਕਿਉਂਕਿ ਬਾਥਰੂਮ ਨੂੰ ਸਾਫ਼ ਕਰਨਾ ਔਰਤਾਂ ਲਈ ਸਭ ਤੋਂ ਮੁਸ਼ਕਿਲ ਕੰਮ ਹੁੰਦਾ ਹੈ। ਇਸ ਨੂੰ ਸਾਫ਼ ਰੱਖਣਾ ਘਰ ਦੇ ਹਰ ਮੈਂਬਰ ਦੀ ਜ਼ਿੰਮੇਵਾਰੀ ਹੁੰਦੀ ਹੈ, ਇਸ ਲਈ ਇਸ ਨੂੰ ਜ਼ਰੂਰ ਸਾਫ਼ ਰੱਖੋ। ਨੰਬਰ 24, ਜਦੋਂ ਵੀ ਤੁਹਾਨੂੰ ਨੀਂਦ ਆ ਰਹੀ ਹੋਵੇ ਤਾਂ ਤੁਰੰਤ ਸੌਂ ਜਾਓ। ਇਸ ਨਾਲ ਸਾਡੇ ਸਰੀਰ ਨੂੰ ਤਾਜ਼ਗੀ ਮਿਲਦੀ ਹੈ, ਜਿਸ ਨਾਲ ਅਸੀਂ ਸਾਰੇ ਕੰਮ ਆਸਾਨੀ ਤੇ ਵਧੀਆ ਤਰੀਕੇ ਨਾਲ ਕਰ ਸਕਦੇ ਹਾਂ। ਨੰਬਰ 25, ਆਪਣੇ ਬੱਚਿਆਂ ਦੀ ਮਾਲਿਸ਼ ਜ਼ਰੂਰ ਕਰੋ। ਇਸ ਨਾਲ ਉਹਨਾਂ ਦੀਆਂ ਹੱਡੀਆਂ ਮਜ਼ਬੂਤ ਤੇ ਸਰੀਰ ਵਿੱਚ ਤਾਕਤ ਭਰਦੀ ਹੈ, ਜਿਸ ਨਾਲ ਉਹ ਸਹੀ ਤਰੀਕੇ ਨਾਲ ਵੱਧਦੇ ਫੁੱਲਦੇ ਹਨ। ਨੰਬਰ 26, ਜਦੋਂ ਵੀ ਤੁਸੀਂ ਘਰ ਵਿੱਚ ਕੋਈ ਵੀ ਨਮਕੀਨ ਚੀਜ਼ ਬਣਾਉਂਦੇ ਹੋ, ਜਿਵੇਂ ਕਿ ਬ੍ਰੈਡ, ਸਮੋਸੇ, ਕਚੌਰੀਆਂ ਆਦਿ, ਇਹਨਾਂ ਦੇ ਮਸਾਲੇ ਵਿੱਚ ਹਲਕਾ ਜਿਹਾ ਨਿੰਬੂ ਜ਼ਰੂਰ ਨਿਚੋੜੋ। ਇਸ ਨਾਲ ਚੀਜ਼ ਦਾ ਸਵਾਦ ਦੁੱਗਣਾ ਤਿੱਗਣਾ ਹੋ ਜਾਂਦਾ ਹੈ। ਨੰਬਰ 27, ਮੱਕੀ ਦਾ ਜਦੋਂ ਵੀ ਤੁਸੀਂ ਆਟਾ ਗੁੰਨਦੇ ਹੋ ਤਾਂ ਉਸ ਲਈ ਜ਼ਿਆਦਾ ਠੰਡਾ ਪਾਣੀ ਜਾਂ ਫਿਰ ਜ਼ਿਆਦਾ ਗਰਮ ਪਾਣੀ ਨਾ ਲਓ, ਹੱਥਾਂ ਨੂੰ ਸਹਿੰਦਾ ਸਹਿੰਦਾ ਪਾਣੀ ਲਵੋ। ਇਸ ਨਾਲ ਆਟਾ ਵੀ ਵਧੀਆ ਗੁੰਨਿਆ ਜਾਵੇਗਾ ਤੇ ਨਾਲ ਹੀ ਰੋਟੀ ਵੀ ਵਧੀਆ ਬਣੇਗੀ। ਨੰਬਰ 28, ਰੋਟੀਆਂ ਨੂੰ ਘਿਓ ਦੀ ਥਾਂ ਜੇਕਰ ਤੁਸੀਂ ਮੱਖਣ ਨਾਲ ਚੋਪੜੋ ਤਾਂ ਨਰਮ ਤੇ ਜ਼ਿਆਦਾ ਸਵਾਦ ਬਣਦੀਆਂ ਹਨ। ਨੰਬਰ 29, ਸਰਦੀਆਂ ਦੇ ਮੌਸਮ ਵਿੱਚ ਮੱਕੀ ਦੀ ਰੋਟੀ ਉੱਪਰ ਮੱਖਣ ਲਗਾ ਕੇ ਤੇ ਫਿਰ ਨਮਕ ਤੇ ਲਾਲ ਜਾਂ ਫਿਰ ਹਰੀ ਮਿਰਚ ਲਗਾ ਕੇ ਮੱਖਣ ਨਾਲ ਜਾਂ ਫਿਰ ਦਹੀਂ ਨਾਲ ਖਾ ਕੇ ਦੇਖੋ, ਤੁਹਾਨੂੰ ਬਹੁਤ ਸਵਾਦ ਲੱਗੇਗੀ। ਇਸ ਤਰ੍ਹਾਂ ਦੀ ਰੋਟੀ ਨੂੰ ਬਾਰ-ਬਾਰ ਖਾਣ ਦਾ ਮਨ ਕਰੇਗਾ।
ਨੰਬਰ 30, ਜਦੋਂ ਵੀ ਕਿਤੇ ਵੀ ਬਾਹਰ ਜਾਂਦੇ ਹੋ ਤਾਂ ਆਪਣੇ ਮੂੰਹ ਵਿੱਚ ਕੋਈ ਨਾ ਕੋਈ ਮਿੱਠੀ ਚੀਜ਼ ਪਾ ਕੇ ਹੀ ਬਾਹਰ ਨਿਕਲਣਾ ਚਾਹੀਦਾ ਹੈ। ਨੰਬਰ 31, ਸਾਨੂੰ ਕਦੇ ਵੀ ਪਾਲਕ ਪਨੀਰ ਦੀ ਸਬਜ਼ੀ ਨਹੀਂ ਖਾਣੀ ਚਾਹੀਦੀ, ਕਿਉਂਕਿ ਪਾਲਕ ਤੇ ਪਨੀਰ ਦਾ ਕੋਈ ਮੇਲ ਨਹੀਂ, ਇਹ ਸਾਡੀ ਸਿਹਤ ਲਈ ਵੀ ਬਿਲਕੁਲ ਸਹੀ ਨਹੀਂ ਹੈ। ਨੰਬਰ 32, ਜਦੋਂ ਵੀ ਤੁਸੀਂ ਮੂਲੀ ਵਾਲੇ ਪਰੌਂਠੇ ਬਣਾਉਂਦੇ ਹੋ ਤਾਂ ਮੂਲੀਆਂ ਵਿੱਚ ਹਲਕਾ ਜਿਹਾ ਕਾਲਾ ਨਮਕ ਤੇ ਨਿੰਬੂ ਦੇ ਰਸ ਦੀਆਂ ਦੋ ਬੂੰਦਾਂ ਜ਼ਰੂਰ ਪਾਓ। ਇਸ ਤਰ੍ਹਾਂ ਦੀ ਰੋਟੀ ਬਾਰ-ਬਾਰ ਖਾਵੋਗੇ ਕਿ ਇਹ ਇੰਨੀ ਸਵਾਦ ਬਣੇਗੀ। ਨੰਬਰ 33, ਜਦੋਂ ਵੀ ਤੁਸੀਂ ਆਪਣੇ ਬੱਚਿਆਂ ਨੂੰ ਇਸ਼ਨਾਨ ਕਰਵਾਉਂਦੇ ਹੋ ਤਾਂ ਉਹਨਾਂ ਨੂੰ ਸਾਬਣ ਦੀ ਥਾਂ ਕਦੇ-ਕਦੇ ਦਹੀਂ ਵੀ ਜ਼ਰੂਰ ਲਗਾਓ। ਇਸ ਨਾਲ ਉਹਨਾਂ ਦੇ ਸਰੀਰ ਉੱਪਰੋਂ ਸਾਰੀ ਮੈਲ ਨਿਕਲ ਜਾਂਦੀ ਹੈ, ਜਿਸ ਨਾਲ ਉਹਨਾਂ ਦਾ ਸਰੀਰ ਚਮਕ ਜਾਂਦਾ ਹੈ। ਨੰਬਰ 34, ਕਦੇ ਵੀ ਲਿਫਾਫਿਆਂ ਨੂੰ ਕੂੜੇ ਵਿੱਚ ਨਹੀਂ ਸੁੱਟਣਾ ਚਾਹੀਦਾ, ਕਿਉਂਕਿ ਇਹ ਕਦੇ ਗਲਦੇ ਨਹੀਂ, ਇਹਨਾਂ ਕਾਰਨ ਹੋਰ ਗੰਦਗੀ ਫੈਲਦੀ ਹੈ, ਇਸ ਲਈ ਇਹਨਾਂ ਨੂੰ ਹਮੇਸ਼ਾ ਜਲਾਓ। ਨੰਬਰ 35, ਜਦੋਂ ਵੀ ਤੁਸੀਂ ਬਾਹਰ ਕੁਝ ਵੀ ਖਾਂਦੇ ਹੋ ਤਾਂ ਰਸਤੇ ਵਿੱਚ ਕਦੇ ਵੀ ਕੋਈ ਕਾਗਜ਼ ਨਾ ਸੁੱਟੋ, ਜਾਂ ਤਾਂ ਉਸ ਨੂੰ ਡਸਟਬਿਨ ਵਿੱਚ ਪਾਓ ਜਾਂ ਫਿਰ ਘਰ ਆ ਕੇ ਅੱਗ ਵਿੱਚ ਜਾਲ ਦਿਓ। ਹਰ ਜਗ੍ਹਾ ਨੂੰ ਆਪਣੇ ਘਰ ਦੀ ਤਰ੍ਹਾਂ ਹੀ ਸਾਫ਼ ਸੁਥਰਾ ਰੱਖੋ। ਨੰਬਰ 36, ਜਦੋਂ ਵੀ ਤੁਸੀਂ ਆਪਣੇ ਘਰ ਵਿੱਚ ਕੱਪੜਿਆਂ ਨੂੰ ਟੰਗਦੇ ਹੋ ਤਾਂ ਉਹਨਾਂ ਉੱਪਰ ਕੋਈ ਨਾ ਕੋਈ ਸਾਫ਼ ਕੱਪੜਾ ਜ਼ਰੂਰ ਪਾਓ, ਕਿਉਂਕਿ ਉਹਨਾਂ ਉੱਪਰ ਡਸਟ ਪੈ ਜਾਂਦੀ ਹੈ, ਜਿਸ ਕਾਰਨ ਉਹ ਸਾਡੇ ਦੁਬਾਰਾ ਪਾਉਣ ਦੇ ਕਾਬਿਲ ਨਹੀਂ ਰਹਿੰਦੇ। ਕਈ ਵਾਰ ਜੇਕਰ ਸਾਨੂੰ ਪਾਉਣੇ ਵੀ ਪੈਂਦੇ ਹਨ, ਇਸ ਹਾਲਤ ਵਿੱਚ ਉਹ ਡਸਟ ਸਾਡੇ ਲਈ ਐਲਰਜੀ ਦਾ ਕਾਰਨ ਬਣ ਜਾਂਦੀ ਹੈ। ਨੰਬਰ 37, ਜਦੋਂ ਵੀ ਤੁਹਾਨੂੰ ਬੁਖਾਰ, ਖੰਘ ਜਾਂ ਫਿਰ ਜ਼ੁਕਾਮ ਦੀ ਸਮੱਸਿਆ ਹੋਵੇ ਤਾਂ ਕਦੇ ਵੀ ਕਿਸੇ ਬੱਚੇ ਨੂੰ ਆਪਣੇ ਕੋਲ ਨਾ ਰੱਖੋ, ਕਿਉਂਕਿ ਉਹ ਵੀ ਬਿਮਾਰ ਹੋ ਸਕਦਾ ਹੈ। ਨੰਬਰ 38, ਜਦੋਂ ਵੀ ਔਰਤਾਂ ਆਪਣੇ ਘਰ ਵਿੱਚ ਪੋਚਾ ਲਗਾਉਂਦੀਆਂ ਹਨ ਤਾਂ ਘਰ ਦੇ ਹਰ ਮੈਂਬਰ ਨੂੰ ਚਾਹੀਦਾ ਹੈ ਕਿ ਉਹ ਗਿੱਲੇ ਫਰਸ਼ ਉੱਪਰ ਦੀ ਨਾ ਜਾਣ, ਕਿਉਂਕਿ ਇਸ ਲਈ ਔਰਤਾਂ ਜੋ ਮਿਹਨਤ ਕਰਦੀਆਂ ਹਨ ਸਿਰਫ ਉਹੀ ਜਾਣਦੀਆਂ ਹਨ। ਨੰਬਰ 39, ਜਦੋਂ ਵੀ ਕਿਤੇ ਵੀ ਬਾਹਰ ਖਾਣਾ ਖਾਣ ਲਈ ਜਾਂਦੇ ਹੋ ਤਾਂ ਉਸ ਸਮੇਂ ਖਾਣੇ ਬਾਰੇ ਪਹਿਲਾਂ ਜਾਂਚ ਪੜਤਾਲ ਜ਼ਰੂਰ ਕਰੋ, ਕਿਉਂਕਿ ਅੱਜ ਕੱਲ੍ਹ ਰੈਸਟੋਰੈਂਟ ਖਾਣੇ ਵਿੱਚ ਸਫਾਈ ਨਹੀਂ ਰੱਖਦੇ, ਜਿਸ ਨਾਲ ਖਾਣੇ ਵਿੱਚ ਛਿਪਕਲੀਆਂ ਜਾਂ ਫਿਰ ਹੋਰ ਜੀਵ ਡਿੱਗਿਆਂ ਦੀ ਖਬਰ ਆਮ ਸੁਣਨ ਨੂੰ ਮਿਲਦੀ ਹੈ, ਜੋ ਸਾਡੀ ਸਿਹਤ ਲਈ ਬਹੁਤ ਹੀ ਹਾਨੀਕਾਰਕ ਹੈ। ਨੰਬਰ 40, ਜੇਕਰ ਤੁਹਾਡਾ ਸ਼ੂਗਰ ਕੰਟਰੋਲ ਵਿੱਚ ਨਹੀਂ ਹੋ ਰਿਹਾ ਤਾਂ ਸਵੇਰੇ ਖਾਲੀ ਪੇਟ ਜਾਮਣ ਦੇ ਪੱਤੇ ਜ਼ਰੂਰ ਖਾਓ, ਬਹੁਤ ਫਾਇਦਾ ਮਿਲੇਗਾ। ਨੰਬਰ 41, ਜੇਕਰ ਪੁਰਾਣੇ ਕੱਪੜਿਆਂ ਦੀ ਚਮਕ ਖਰਾਬ ਹੋ ਗਈ ਹੋਵੇ ਤਾਂ ਕੱਪੜੇ ਧੋਣ ਸਮੇਂ ਉਹਨਾਂ ਵਿੱਚ ਇੱਕ ਚਮਚ ਵਿਨੇਗਰ ਦਾ ਪਾ ਦਿਓ, ਚਮਕ ਵਾਪਸ ਆ ਜਾਵੇਗੀ। ਨੰਬਰ 42, ਜੇਕਰ ਤੁਸੀਂ ਰੋਜ਼ਾਨਾ ਰਾਤ ਨੂੰ 5 ਮੁਨੱਕੇ ਅੱਧੇ ਕੱਪ ਪਾਣੀ ਵਿੱਚ ਭਿਉਂ ਕੇ ਰੱਖ ਦਿਓ ਤੇ ਸਵੇਰੇ ਖਾਲੀ ਪੇਟ ਇਹਨਾਂ ਦੇ ਬੀਜ ਕੱਢ ਕੇ ਖਾ ਲਓ ਤੇ ਪਾਣੀ ਪੀ ਲਓ, ਇਸ ਨਾਲ ਤੁਹਾਡੀ ਅੰਦਰ ਖੂਨ ਦੀ ਕਮੀ ਪੂਰੀ ਹੋ ਜਾਵੇਗੀ ਤੇ ਨਾਲ ਹੀ ਬਲੱਡ ਪ੍ਰੈਸ਼ਰ ਦੀ ਸਮੱਸਿਆ ਦੇ ਨਾਲ ਹੋਰ ਬਹੁਤ ਸਾਰੀਆਂ ਬਿਮਾਰੀਆਂ ਦੂਰ ਹੋਣਗੀਆਂ। ਨੰਬਰ 43, ਜਦੋਂ ਵੀ ਤੁਸੀਂ ਕੋਈ ਵੀ ਦਾਲ ਨੂੰ ਤੜਕਾ ਲਗਾਉਂਦੇ ਹੋ ਤਾਂ ਉਸ ਵਿੱਚ ਲਸਣ ਨੂੰ ਕੱਟ ਕੇ ਹੀ ਪਾਓ, ਕਦੇ ਵੀ ਪੀਸ ਕੇ ਲਸਣ ਨਹੀਂ ਪਾਉਣਾ ਚਾਹੀਦਾ, ਕਿਉਂਕਿ ਇਸ ਨਾਲ ਲਸਣ ਦਾ ਅਸਰ ਘੱਟ ਹੋ ਜਾਂਦਾ ਹੈ। ਨੰਬਰ 44, ਜਦੋਂ ਵੀ ਤੁਹਾਡੇ ਸਰੀਰ ਦੇ ਕਿਸੇ ਵੀ ਹਿੱਸੇ ਵਿੱਚ ਦਰਦ ਹੋਵੇ ਤਾਂ ਕਦੇ ਵੀ ਵਿਹਲੇ ਨਾ ਰਹੋ, ਸਗੋਂ ਕੋਈ ਨਾ ਕੋਈ ਕੰਮ ਵਿੱਚ ਲੱਗ ਜਾਓ। ਇਸ ਨਾਲ ਤੁਹਾਡਾ ਦਿਮਾਗ ਕੰਮ ਵਿੱਚ ਲੱਗ ਜਾਵੇਗਾ ਤੇ ਤੁਸੀਂ ਆਪਣਾ ਦਰਦ ਭੁੱਲ ਜਾਓਗੇ। ਜਦੋਂ ਯਾਦ ਆਵੇਗਾ, ਦਰਦ ਬਿਲਕੁਲ ਠੀਕ ਹੋ ਜਾਵੇਗਾ।
ਨੰਬਰ 45, ਰੋਜ਼ਾਨਾ ਚੰਗਾ ਭੋਜਨ ਹੀ ਖਾਓ ਤਾਂ ਜੋ ਤੁਸੀਂ ਲੰਮੀ ਉਮਰ ਜੀ ਸਕੋ, ਕਦੇ ਵੀ ਤੁਹਾਨੂੰ ਕੋਈ ਬਿਮਾਰੀ ਛੂਹ ਨਾ ਸਕੇ। ਨੰਬਰ 46, ਜਦੋਂ ਵੀ ਤੁਸੀਂ ਰੋਟੀ ਖਾ ਕੇ ਹਟਦੇ ਹੋ ਤਾਂ ਉਸ ਸਮੇਂ ਤੁਰੰਤ ਆਪਣੇ ਪੈਰਾਂ ਉੱਪਰ ਬੈਠ ਜਾਓ। ਇਸ ਨਾਲ ਰੋਟੀ ਜਲਦੀ ਹਜ਼ਮ ਹੋ ਜਾਵੇਗੀ ਤੇ ਸਰੀਰ ਤੰਦਰੁਸਤ ਰਹੇਗਾ। ਨੰਬਰ 47, ਜੇਕਰ ਤੁਹਾਡੇ ਗੋਡਿਆਂ ਵਿੱਚੋਂ ਗਰੀਸ ਮੁੱਕ ਗਿਆ ਹੋਵੇ ਤਾਂ 100 ਗ੍ਰਾਮ ਖਸਖਸ ਭੁੰਨ ਕੇ ਪੀਸ ਲਓ ਤੇ 100 ਗ੍ਰਾਮ ਚਿੱਟੇ ਤਿਲ ਭੁੰਨ ਕੇ ਪੀਸ ਲਓ। ਇਸ ਨੂੰ ਰੋਜ਼ਾਨਾ ਸਵੇਰੇ ਦੁੱਧ ਨਾਲ ਲਓ। ਇਸ ਨਾਲ ਤੁਹਾਡੇ ਗੋਡਿਆਂ ਵਿੱਚ ਗਰੀਸ ਤੋਂ ਦੁਬਾਰਾ ਤੋਂ ਆ ਜਾਵੇਗਾ। ਨੰਬਰ 48, ਜੇਕਰ ਤੁਸੀਂ ਦੁੱਧ ਵਿੱਚ ਰੋਜ਼ਾਨਾ ਲਸਣ ਮਿਲਾ ਕੇ ਪੀ ਲਓ ਤਾਂ ਇਸ ਨਾਲ ਦਿਲ ਦੀਆਂ ਨਸਾਂ ਵਿੱਚ ਜੰਮਿਆ ਕੈਸਟਰੋਲ ਦੂਰ ਹੋ ਜਾਂਦਾ ਹੈ। ਨੰਬਰ 49, ਜੇਕਰ ਤੁਸੀਂ ਸਵੇਰ ਦੇ ਸਮੇਂ ਖਾਲੀ ਪੇਟ ਗੁੜ ਖਾਓ ਤੇ ਉੱਪਰ ਦੀ ਹਲਕਾ ਕੋਸਾ ਪਾਣੀ ਪੀ ਲਓ, ਇਸ ਨਾਲ ਸਰੀਰ ਨੂੰ ਬਹੁਤ ਊਰਜਾ ਮਿਲਦੀ ਹੈ, ਜਿਸ ਨਾਲ ਸਰੀਰ ਦਾ ਖੂਨ ਵੀ ਸਾਫ਼ ਹੁੰਦਾ ਹੈ। ਨੰਬਰ 50, ਜੇਕਰ ਤੁਸੀਂ ਜੋੜਾਂ ਦੇ ਦਰਦ ਜਾਂ ਫਿਰ ਮੋਟਾਪੇ ਤੋਂ ਪਰੇਸ਼ਾਨ ਹੋ ਤਾਂ ਰੋਜ਼ਾਨਾ ਰਾਤ ਨੂੰ ਸੌਣ ਤੋਂ ਪਹਿਲਾਂ ਆਪਣੀ ਧੁੰਨੀ ਵਿੱਚ ਜੈਤੂਨ ਦਾ ਤੇਲ ਪਾ ਲਓ ਤੇ ਮਾਲਿਸ਼ ਕਰੋ, ਕਾਫੀ ਲਾਭ ਮਿਲੇਗਾ। ਦੋਸਤੋ, ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਜ਼ਰੂਰ ਕਰੋ। ਇਸ ਦੇ ਨਾਲ ਇਸ ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰੋ। ਇਸ ਵੀਡੀਓ ਨੂੰ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।